ਬਾਈ ਅੱਜ ਰਾਤ ਨੂੰ ਵਢਾਈ ਚੱਲਦੀ ਐ ਤੇ ਕਣਕ ਵੱਢ ਰਹੇ ਹਾਂ ਆਪਾਂ 327। ਪੂਰਾ ਵਧੀਆ ਝਾੜ ਐ ਐਨ, ਤੇ ਤੇਜੀ ਖੰਭਿਆਂ ਖੰਭਿਆਂ ਕੋਲੋਂ ਵੱਢੀ ਜਾਂਦਾ। ਤੇ ਵੀਰੇ ਅੱਗੇ ਨਾ ਇਹ ਖੇਤਾਂ 'ਚ ਸਾਡੇ ਗੁੱਲੀ ਡੰਡਾ ਬਹੁਤ ਜ਼ਿਆਦਾ ਹੁੰਦਾ ਸੀ, ਐਨ ਮੈਂ ਕਹਿੰਦਾ ਬੱਸ ਕਰਾ ਦਿੰਦਾ ਸੀ। ਤੇ ਐਤਕੀ ਦੇਖ ਲਓ ਅਵਕੀਰਾ ਕਰੀ ਐ, ਰਿਜ਼ਲਟ ਤੁਹਾਡੇ ਸਾਹਮਣੇ ਐ। ਇਹਦੇ 'ਚ ਆਪਾਂ ਨੇ ਬੀਜ ਥੋੜਾ ਜਿਹਾ ਵੱਧ ਪਾਇਆ ਤੀ ਕਣਕ ਦਾ, ਕਿਉਂਕਿ ਹਰੇਕ ਸਾਲ ਇਹ ਗੁੱਲੀ ਡੰਡਾ ਦੱਬ ਲੈਂਦਾ ਤੀ ਕਣਕ ਨੂੰ। ਤੇ ਬਾਕੀ ਨਾਲ ਦੀ ਨਾਲ ਅਵਕੀਰਾ ਕਰਤੀ ਚੰਗੀ ਵਧੀਆ ਬਣਾ ਕੇ ਜ਼ਮੀਨ, ਫੇਰ ਕਣਕ ਬੀਜੀ ਤੀ। ਬਾਕੀ ਝਾੜ ਪੂਰਾ ਵਧੀਆ ਆ ਰਿਹਾ, ਮੇਰੇ ਹਿਸਾਬ ਨਾਲ 25-25 ਤੋਂ ਝਾੜ ਪਲੱਸ ਜਾਊਗਾ। ਤੇ ਬਾਕੀ ਆਪਣਾ ਹਾਲੈਂਡ ਝੋਟਾ ਆ ਖੜਾ, 855 ਵੀ ਆਉਣੇ ਵਾਲਾ, ਬਸ ਉਹ ਰੀਪਰ ਤੇ ਚੱਲ ਰਿਹਾ, ਉਹਦੇ ਗੱਲ ਦੂਈ ਟਰਾਲੀ ਪਾ ਕੇ ਲਿਆਵਾਂਗੇ। ਤੇ ਸਾਰੇ ਵੀਰ ਐਂ ਦੱਸੋ ਵੀ ਤੁਹਾਡੇ ਏਰੀਏ 'ਚ ਬਾਈ ਕਿੰਨੀ ਕੁ ਵਢਾਈ ਹੋਣ ਤੋਂ ਰਹਿ ਗਈ? ਸਾਡੇ ਏਰੀਏ ਦਾ ਲਗਭਗ 2 ਦਿਨ ਦਾ ਕੰਮ ਰਹਿ ਗਿਆ ਬਸ ਮਸ਼ੀਨਾਂ ਦਾ, ਉਸ ਤੋਂ ਬਾਅਦ ਨਿਬੜ ਜੂਗਾ। ਤੇ ਝਾੜ ਕਿਵੇਂ ਆ ਰਿਹਾ, ਕਿਹੜੀਆਂ ਕਿਹੜੀਆਂ ਵੈਰਾਈਟੀਆਂ ਜ਼ਿਆਦਾ ਬੀਜੀਆਂ ਨੇ? ਸਾਡੇ ਐਤਕੀ 327 ਜ਼ਿਆਦਾ ਤੀ ਸਾਰਿਆਂ ਨਾਲੋਂ।